ਬਈ ਆ ਜਾਓ, 250 ਰੁਪਏ ਲਾਤੀ ਸੇਲ। ਲੈ ਵੀ ਪਿਆਰੀ ਸੰਗਤ ਜੀ, ਆਪਾਂ ਸਰਹੰਦ ਤੋਂ ਵਾਪਸ ਆਉਂਦੇ ਆਉਂਦੇ ਮਿਲਿਆਉਂਦੇ ਆ ਤੁਹਾਨੂੰ ਨਿੱਕੇ ਨਿੱਕੇ ਬੱਚਿਆਂ ਨੂੰ ਜਿਨ੍ਹਾਂ ਦੇ ਉਰੇ ਘਰ ਨੇ। ਆ ਜਾਓ।
ठीक है, ठीक है।
ठीक हो?
हाँ।
क्या नाम है आपका?
मैं परवेश।
परवेश।
मेरा चांद।
क्या?
चांद।
चैन?
हाँ, चांद।
आपका?
चांद, चांद।
चंद। उनका क्या नाम है?
परवेज। अफरोज।
फिरोज, फिरोज खान।
नहीं, फिरोज मेरा बड़ा भाई का नाम है, अफरोज।
आपका क्या नाम है?
चिंटू पांडे।
चिंटू पांडे। आपका बेटा?
जरीना।
जरीना। आपका?
सकीना।
सकीना। इसका क्या नाम है भाई?
इरफान। इरफान।
इरफान, इरफान खान।
नहीं।
हाँ।
मोहम्मद इरफान।
मोहम्मद इरफान।
चिंटू खान।
चिंटू खान। जहाँ पर रह रहे हो आप? जहाँ पर रहते हो?
हाँ जी।
क्या काम करते हैं आपके परिवार? आप?
मजदूरी।
मजदूरी। आप पढ़ते हैं सभी? कौन सी क्लास में पढ़ते हैं? चौथे में। ये गुड़िया कितनी में पढ़ती है?
अंकल, ये
3 में।
तीजी में।
ते
दूजी में।
दूजी में। अच्छा, आप छुट्टी थी ना? सरहंद करके छुट्टी थी आपको?
मेले तो कल छुट्टी हो गई।
कितने दिन की? मेले में नहीं जाते आप?
जाते हैं।
मेले में गए थे? मत्था टेक के आए हैं? गुरु घर जाते हैं ना? अच्छा, ठंडा बुर्ज भी गए थे। बहुत बढ़िया है। ਓਕੇ ਭਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਵੀ ਤਵੀਆਂ ਦੇਖ ਲਓ ਜੀ, 10 ਬਾਈ 10, 1,70,000 ਦੀਆਂ, 5000 ਇਹ ਤੇ ਡਿਸਕਾਊਂਟ ਆ ਜੀ। ਇਹਨੂੰ ਵੀ ਦੇਖ ਰਹੇ ਹੋ, ਪ੍ਰੈਸ਼ਰ ਵਾਲੀਆਂ ਬਾਈ। ਤੇ ਆ ਵੀ ਤਵੇ, ਇਹ ਬਾਹਲੇ ਭੈੜੇ ਨੇ ਮੁੰਡਿਓ। ਡੈਲਪ ਦੁਗਰੀ। ਇਹ ਵੀ ਪ੍ਰੈਸ਼ਰ ਵਾਲੀਆਂ ਨੇ ਬਾਈ, ਦੇਖ ਸਕਦੇ ਹੋ, ਬਹੁਤ ਹੀ ਸੁੰਦਰ। 4x4 tyre ਨੇ ਇਹਦੇ।
ਜੱਗੀ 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 ਹੈਰੋ ਹੋ ਗਏ ਹੈਰੋ ਡਿਸਕ।
ਲੈ ਵੀ। ਹੈਰੋ ਡਿਸਕ ਤਵੀਆਂ ਨੇ ਇਹ, ਜੋ ਕਿ ਧਰਤੀ ਨੂੰ ਇਹ ਵਾਹੁਣ ਵਾਲੀਆਂ ਤਵੀਆਂ ਨੇ।
ਬਾਹੀ ਨੇ। ਇੱਕ 15 ਦੀਆਂ, ਹਾਂ, ਇੱਕ 10।
ਇਹਨਾਂ ਦਾ ਰੇਟ ਦੱਸਦਾ ਤੁਹਾਨੂੰ, ਬਹੁਤ ਹੀ ਸੁੰਦਰ ਨੇ।
ਕਿੰਨੇ ਦੀਆਂ ਨੇ? ਇੱਕ 10 ਦੀਆਂ। ਪੁੱਛ ਇਹਨਾਂ ਨੰਬਰ ਲਾਓ ਯਾਰ।
9 ਬਾਈ 9, 1,15,000 ਦੀਆਂ, 5000 ਇਹ ਤੇ ਡਿਸਕਾਊਂਟ ਹੈ। ਆ ਇਹਦਾ ਜੰਗਾੜ ਹੈ ਜਿਹੜਾ ਵੱਡਾ ਛੋਟਾ ਕਰਨ ਵਾਸਤੇ ਹੈ।
ਬਹੁਤ ਸੋਹਣੀਆਂ ਸ਼ਾਨਦਾਰ ਤਵੀਆਂ ਜੀ। ਲੈ ਵੀ ਪਿਆਰੇ ਸਾਥੀਓ, ਕੋਟੀ ਕੋਟੀ ਪ੍ਰਣਾਮ। ਡੈਲੈਪ ਵਾਲਿਆਂ ਦੇ ਉਹਦੇ ਵਿੱਚ ਪਹੁੰਚੇ ਆਪਾਂ, ਜਿੱਥੇ ਉਹਨਾਂ ਨੇ ਇਹ ਪਾਣੀ ਵਾਲੀ ਟੈਂਕੀ ਬਣਾਈ ਹੈ, ਬਹੁਤ ਸੁੰਦਰ। ਡੈਲੈਪ ਬਹੁਤ ਸੁੰਦਰ। ਇਹ ਹਲ ਨੇ ਕਹਿ ਦੇ ਨਹੀਂ ਜਗਤਾਰ ਇਹ ਹੈ
ਗਏ ਨੇ ਇਹ
ਡੈਲੈਪ 13 ਵੈਰ 65,000 ਦੇ।
ਐ ਜੀ ਵੀ 5000 ਡਿਸਕਾਊਂਟ ਆ ਸਾਰੇ ਮੰਗਦੇ 50 ਨੇ।
ਇਹ ਚ ਕਿੰਨਾ ਡਿਸਕਾਊਂਟ ਹੈ?
5000 ਡਿਸਕਾਊਂਟ ਹੈ, 50,000 ਹੀ ਕਹੀ
80,000 ਦੇ ਨੇ, 5000 ਡਿਸਕਾਊਂਟ ਹੈ ਬਾਈ ਇਹ ਤੇ। 15 ਨੇ, 15 ਵਾਇਰ। ਰੂਟਾਵੀਟਰ ਹੈ, 10 ਫੁੱਟ ਹੈ ਜੀ, 1.5 ਲੱਖ ਰੁਪਏ ਦਾ, 5000 ਇਹ ਤੇ ਵੀ ਡਿਸਕਾਊਂਟ ਹੈ। ਤੇ ਗਿਆ 9 ਫੁੱਟਾ, 1,42,000 ਦਾ, ਇਹਦੇ ਵੀ 5000 ਡਿਸਕਾਊਂਟ ਹੈ ਬਾਈ। ਆਹ ਦੇਖ ਲਓ ਖਾਲਸਾ ਨੰਗਾ ਸਿਰ ਕਰੀ ਬੈਠਾ ਹੈ। ਸਤਿਆ ਠੀਕ ਹੈ।
ਹੈਲੋ ਦੇਵਤਾ।
ਲੈ ਪਿਆਰੀ ਸੰਗਤ ਜੀ, ਲਾਸਾਨੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। ਪਹੁੰਚੇ ਆਪਾਂ। ਕਿਹੜੀ ਆ ਇਹ? ਚਾਲੀ ਚੰਨੀ ਮਾਡਲ ਚਾਨੀ ਸਟਰਾ ਰਿਪੇਅਰ 24 ਇੰਚੀ ਬਾਡੀ 15 ਫੀਲਿੰਗ ਕਟਰ।
ਚਾਨੀ ਚੰਨੀ ਚੰਨੀ
ਉਹਦਾ ਉਰਾ ਕਰਨ ਵਾਸਤੇ ਲਿਖਿਆ।
ਇਹਦੇ ਕੋਲੇ ਇਕੱਠਾ ਕਰਦੀ ਨੇ ਲਿਆ ਕੇ ਜਗਾੜ।
ਨਾ ਪਾਣੀ ਵਾਲੀ ਪ੍ਰੈਸ਼ਰ ਟੈਂਕੀ ਲਾਉਣ ਦਾ। ਟੈਂਕੀ ਦੇ ਕੋਈ ਜ਼ਮੀਨ ਨਹੀਂ ਓਏ। ਹਾਂ, ਟੈਂਕੀ ਦੇ ਕਹੀ ਆ ਭੈਣ ਚੋਦ ਗੋਲ ਪਈ ਐਨ ਖੁੱਲੀ ਉਹ।
ਗੱਲ ਪੱਕੀ ਆ ਬਈ, ਦਾਣੀ ਨਹੀਂ ਨਿਕਲਦੇ ਹੋਣੇ ਚੋਂ।
ਥੱਲੇ ਕਰੀ ਹੋਰ ਜਮਾ।
ਕਿੱਥੇ ਬਟੇ, ਕਿੱਥੇ ਬਟੇ?